ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ nangal ਤੋਂ, ਜਿੱਥੇ ਕਿ nangal ਮੁੱਖ ਮਾਰਗ ਉੱਤੇ ਇੱਕ ਓਵਰਲੋਡ ਤੇਜ਼ ਰਫ਼ਤਾਰ ਟਿੱਪਰ ਪਲਟ ਗਿਆ ਹੈ। ਇੱਕ ਵੱਡਾ ਹਾਦਸਾ ਜ਼ਰੂਰ ਵਾਪਰ ਗਿਆ, ਪਰ ਰਾਹਤ ਵਾਲੀ ਗੱਲ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਜ਼ਿਆਦਾ ਸੱਟ ਚੋਟ ਨਹੀਂ ਲੱਗੀ। nangal ਦੇ ਸੀਆਈਐਸਐਫ ਚੌਂਕ ਦੇ ਲਾਗੇ ਵਾਪਰੇ ਹੋਏ ਇਸ ਸੜਕ ਹਾਦਸੇ ਦੇ ਵਿੱਚ ਓਵਰਲੋਡ ਟਿੱਪਰ ਜੋ ਕਿ ਟਾਹਲੀਵਾਲ ਸਾਈਡ ਤੋਂ ਆ ਰਿਹਾ ਸੀ, ਜਿਵੇਂ ਹੀ ਉਹ ਸੀਆਈਐਸਐਫ ਚੌਂਕ ਤੇ ਪਹੁੰਚਦਾ ਹੈ ਤਾਂ ਤੇਜ਼ ਰਫ਼ਤਾਰ ਹੋਣ ਦੇ ਚੱਲਦੇ ਹੋਏ ਸੜਕ ਦੇ ਕਿਨਾਰੇ ਪਲਟ ਜਾਂਦਾ ਹੈ। ਗਨੀਮਤ ਇਹ ਰਹੀ ਕਿ ਉਸ ਸਮੇਂ ਟਿੱਪਰ ਦੇ ਲਾਗੇ ਕੋਈ ਹੋਰ ਵਹੀਕਲ ਮੌਜੂਦ ਨਹੀਂ ਸੀ, ਨਹੀਂ ਤਾਂ ਤਸਵੀਰਾਂ ਕਾਫੀ ਦਰਦਨਾਕ ਹੋ ਸਕਦੀਆਂ ਸਨ। nangal ਦੇ ਵਿੱਚ ਇਸ ਤਰ੍ਹਾਂ ਦੇ ਓਵਰਲੋਡ ਟਿੱਪਰਾਂ ਦੇ ਨਾਲ ਵਾਪਰਿਆ ਹੋਇਆ ਪਹਿਲਾ ਹਾਦਸਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਐਨਐਫਐਲ ਚੌਂਕ, ਪੀਏਸੀਐਲ ਚੌਂਕ ਅਤੇ nangal ਦੇ ਵੱਖ-ਵੱਖ ਥਾਵਾਂ ਉੱਤੇ ਇਸ ਤਰ੍ਹਾਂ ਦੇ ਸੜਕ ਹਾਦਸੇ ਜੋ ਕਿ ਓਵਰਲੋਡ ਟਿੱਪਰਾਂ ਦੇ ਨਾਲ ਵਾਪਰਦੇ ਹਨ, ਉਹਨਾਂ ਨੂੰ ਵੇਖਿਆ ਜਾ ਸਕਦਾ ਹੈ। ਪਰ ਅਜਿਹੇ ਹਾਦਸਿਆਂ ਨੂੰ ਰੋਕਣ ਦੇ ਲਈ ਕਦੇ ਵੀ police ਪ੍ਰਸ਼ਾਸਨ ਅਤੇ ਮਾਈਨਿੰਗ ਵਿਭਾਗ ਵੱਲੋਂ ਬਣਾਈਆਂ ਗਈਆਂ ਟੀਮਾਂ ਕੰਮ ਕਰਦੀਆਂ ਨਜ਼ਰ ਨਹੀਂ ਆਉਂਦੀਆਂ। ਜੇਕਰ ਅਜਿਹੇ ਓਵਰਲੋਡ ਟਿੱਪਰਾਂ ਨੂੰ police ਪ੍ਰਸ਼ਾਸਨ ਸਖਤੀ ਦੇ ਨਾਲ ਨਿਪਟੇਗੀ ਤਾਂ ਇਸ ਤਰ੍ਹਾਂ ਦੇ ਸੜਕ ਹਾਦਸਿਆਂ ਉੱਤੇ ਨਕੇਲ ਲਗਾਈ ਜਾ ਸਕਦੀ ਹੈ। ਪਰ ਪ੍ਰਸ਼ਾਸਨ ਵੱਲੋਂ ਲਗਾਤਾਰ ਇਹਨਾਂ ਟਿੱਪਰਾਂ ਉੱਤੇ ਨਕੇਲ ਨਾ ਕੱਸਣਾ ਕਿਤੇ ਨਾ ਕਿਤੇ ਵਿਭਾਗ ਦੀ ਮਿਲੀ ਭੁਗਤ ਨੂੰ ਦਰਸਾਉਂਦਾ ਹੈ। ਉੱਥੇ ਹੀ ਦੂਜੇ ਪਾਸੇ ਹਿਮਾਚਲ ਦੇ ਜ਼ਿਲ੍ਹਾ ਊਨਾ ਦੇ ਵਿੱਚ ਇੱਕ ਸਾਲ ਦੇ ਲਈ ਮਾਈਨਿੰਗ ਉੱਤੇ ਨਕੇਲ ਲੱਗੀ ਹੋਈ ਹੈ, ਪਰ ਫਿਰ ਵੀ ਇਸ ਤਰ੍ਹਾਂ ਦਾ ਹਿਮਾਚਲ ਤੋਂ ਓਵਰਲੋਡ ਟਿੱਪਰਾਂ ਦਾ ਆਉਣਾ, ਜੋ ਕਿ ਕ੍ਰੈਸ਼ਰਾਂ ਤੋਂ ਮਾਲ ਲੈ ਕੇ ਆਉਂਦੇ ਹਨ, ਸੰਦੇਹ ਦੇ ਘੇਰੇ ਦੇ ਵਿੱਚ ਹੁੰਦੇ ਹਨ ਕਿ ਜੇਕਰ ਮਾਈਨਿੰਗ ਬੰਦ ਹੈ ਤਾਂ ਫਿਰ ਹਿਮਾਚਲ ਤੋਂ ਲਗਾਤਾਰ ਅਜਿਹੇ ਟਿੱਪਰ ਕਿਵੇਂ ਆਉਂਦੇ ਹਨ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਪੰਜਾਬ ਸਰਕਾਰ, ਪੰਜਾਬ ਪ੍ਰਸ਼ਾਸਨ ਤੇ ਨਾਲ ਹੀ ਹਿਮਾਚਲ ਸਰਕਾਰ ਤੇ ਹਿਮਾਚਲ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚ ਸਕਣ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਵਿਸ਼ਾਲ ਜੀ, ਕਿਆ ਜਾਣਕਾਰੀ ਹੈ ਆਪਣੇ ਕੋਲ?
ਦੇਖੋ, ਅਹ, ਅਸੀਂ ਇਸ ਟਾਈਮ ਰਵਿਦਾਸ ਚੌਂਕ ਤੇ ਖੜੇ ਆ ਤੇ ਓਵਰਲੋਡ ਜਿਹੜਾ ਟਿੱਪਰ ਹੈ ਉਹ, ਔਰ ਮੈਂ ਸਭ ਤੋਂ ਵੱਡੀ ਗੱਲ ਦੱਸਦਾ ਕਿ ਇਸ ਰੋਡ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਜਿਹੜੇ ਟਿੱਪਰ ਹੈ ਇਸ ਰੋਡ ਤੋਂ ਲੰਘਦੇ ਆ, ਹਿਮਾਚਲ ਤੋਂ ਭਰਦੇ ਆ, ਹਰਿਆਣੇ ਨੂੰ ਜਾਂਦੇ ਆ, ਨੁਕਸਾਨ ਪੰਜਾਬ ਦਾ ਹੋ ਰਿਹਾ। ਔਰ ਜਿੰਨੇ ਐਕਸੀਡੈਂਟ ਹੈ ਉਹ ਸਾਰੇ ਕਿੱ- ਹੋ ਕਿੱਥੇ ਰਹੇ? nangal ਤੋਂ ਲੈ ਕੇ ਗੰਗੂਵਾਲ ਚੌਂਕ ਤੱਕ। ਹੁਣ ਤੁਸੀਂ ਇਸੀ ਗੱਡੀ ਨੂੰ, ਜੇ ਅਸੀਂ ਇਸੀ ਟਿੱਪਰ ਨੂੰ ਦੇਖ ਲਈਏ ਤਾਂ ਪਿੱਛੇ ਨੰਬਰ ਹੈ ਹੀ ਨਹੀਂ ਹੈ, ਠੀਕ ਹੈ।
ਨਹੀਂ ਹੈ।
ਔਰ ਪੁੱਛਣੇ ਵਾਲਾ ਕੌਣ ਹੈ? ਕੋਈ ਵੀ ਨਹੀਂ। ਹੁਣ ਅਸੀਂ ਤਾਂ ਕਹਿ ਰਹੇ ਕਿ ਨਜਾਇਜ਼ ਮਾਈਨਿੰਗ ਬੰਦ ਹੈ, ਬੰਦ ਹੈ, ਪਰ ਨੁਕਸਾਨ ਤਾਂ ਸਾਡੇ ਇਲਾਕੇ ਦਾ ਹੋ ਰਿਹਾ। ਜੇ ਅਸੀਂ ਹਿਮਾਚਲ ਤੋਂ ਵੀ ਜਿੰਨਾ ਮਾਲ ਆ ਰਿਹਾ, ਇਸੀ ਕੰਪਨੀ ਦੀਆਂ ਗੱਡੀਆਂ ਹਰ ਰੋਜ਼, ਅਹ, ਜੇ ਅਸੀਂ ਕਾਊਂਟਿੰਗ ਕਰ ਲਈਏ ਭਾਜੀ, ਚਾਰ ਸੌ ਪੰਜ ਸੌ ਗੇੜਾ ਲੱਗਦਾ ਹੋਣਾ ਇ- ਇਸ ਜਿਹੜੀ ਇਹ ਕੰਪਨੀ ਹੈ ਇਹਨਾਂ ਦੀ ਟਿੱਪਰਾਂ ਦਾ।
ਕਿੰਨੀਆਂ ਗੱਡੀਆਂ ਇਹਨਾਂ ਕੋਲ?
ਔਰ ਮੈਂ ਮੈਂ ਕਹਿੰਦਾ ਤੁਸੀਂ ਚੱਲ ਜਾਓ ਇੱਥੋਂ ਲੈ ਕੇ ਜਿੱਥੇ ਅਸੀਂ ਖੜੇ ਆ, ਇੱਥੋਂ ਲੈ ਕੇ ਅਸੀਂ ਜਿੱਦਾਂ ਅਸੀਂ ਪੰਜਾਬ ਦੇ ਵਿੱਚ ਆਂਦੀ, ਇਹਨਾਂ ਦੀ ਸਪੀਡ ਵੱਧ ਜਾਂਦੀ ਔਰ ਉੱਪਰ ਕੋਈ ਨਹੀਂ ਹੈ ਨਾ ਇਹਨਾਂ ਕੋਲ।
हाँ हाँ जी।
ਈਵਨ ਇਸ ਬੰਦੇ ਕੋਲ ਬਿੱਲ ਵੀ ਨਹੀਂ ਹੋਣਾ, ਓਰੀਜਨਲ ਬਿੱਲ ਜਿਹੜਾ ਜਿੱਥੋਂ ਲੈ ਕੇ ਆਏ ਐਲਐਸਸੀਸੀ ਵਾਲੇ ਕੋਲ, ਉਹ ਤਾਂ ਆਪ ਡਾਊਟਫੁਲ ਆ, ਪਤਾ ਨਹੀਂ ਕਿੰਨੀ ਈਡੀ ਦੀ ਰੇਡਾਂ ਪੈ ਗਈਆਂ। ਉਹ ਵੀ ਸਾਹਮਣੇ ਦੇਖ ਲਓ, ਟਾਇਲ ਦਾ ਹੀ ਹੈ ਟਿੱਪਰ ਖੜਿਆ, ਇੱਕ ਅੱਧਾ ਪਿੱਛੇ ਹੋਣਾ, ਉਹ ਵੀ ਉਹਦਾ ਹੀ ਹੈ। ਤੇ ਇਲ- ਨੁਕਸਾਨ ਇਲਾਕੇ ਦਾ ਹੋ ਰਿਹਾ। ਮੈਨੂੰ ਤਾਂ ਇਹ ਹੈ, ਅੱਜ nangal ਦੇ ਵਿੱਚ ਪੁੱਛਣ ਵਾਲਾ ਕੋਈ ਨਹੀਂ ਹੈ, ਲੜਨ ਵਾਲਾ ਕੋਈ ਨਹੀਂ ਹੈ। ਇੱਕ ਬੰਦਾ ਕੁਝ ਨਹੀਂ ਕਰ ਸਕਦਾ, ਠੀਕ ਹੈ। ਅੱਜ ਸਾਰੇ ਲੋਕ ਹੈ ਜਿਹੜੇ ਅਹ, ਸਾਰੇ ਲੋਕ ਘਰਾਂ ਦੇ ਵਿੱਚ ਅੰਦਰ ਵੜ ਕੇ ਅਹ, ਸੌਣ ਨੂੰ ਤਿਆਰ ਹੈ, ਪਰ ਇਲਾਕੇ ਵਾਸਤੇ ਕੋਈ ਨਹੀਂ, ਕੋਈ ਨਹੀਂ ਲੜਾਈ ਲੜ ਰਿਹਾ।
लाइव तस्वीरें आपको दिखाई हैं। विशाल सैनी, एडवोकेट विशाल सैनी हमारे साथ मौजूद थे। उन्होंने हैरानीजनक एक जानकारी दी है, हम वह भी दिखाएंगे भी। ये जो ट्रक टिप्पर है, इसके पीछे नंबर ही नहीं है। बेलगाम होता सिस्टम, प्रशासन लापरवाह, इस बात की लाइव तस्वीरें आपको दिखा रहे हैं कि अगर ये हादसा सड़क के बीच में होता तो कोई ना कोई दर्दनाक रूप धारण कर सकता था। हम आपको दिखा रहे हैं लाइव तस्वीरें।
ਉਹ ਦੇਖੋ, ਦੋ ਟਿੱਪਰ ਉਹ ਖੜੇ ਅੱਗੇ, ਉਹ ਵੀ ਟਾਇਲ ਦੇ ਹੀ ਹੈ।
टाइल कंपनी के दो गाड़ियां वहां भी खड़े, हर तरफ एक ही कंपनी के इतने। आप देखिए, ये बात वैसे हैरानीजनक है। एडवोकेट विशाल सैनी ने जो जानकारी दी थी वह बिल्कुल पुख्ता है कि इसके पीछे कोई नंबर ही नहीं है। हैरानीजनक, बिना नंबर के चल रही गाड़ियां, ये किसी बारूद से कम नहीं है।
ਔਰ ਜੇ
इस खबर को आप ज्यादा से ज्यादा शेयर करें ताकि ताकि हम ये बात को प्रशासन तक पहुंचा सकें कि कहां है प्रशासनिक अधिकारी जो बार बार दावे करते आए हैं।
ਔਰ ਔਰ
लाइव तस्वीरों में आपको दिखा रहे हैं, ये जो ट्रक टिप्पर पलटा है, इसका कोई नंबर, किसी तरह का कोई नंबर नहीं है। ropar का बताया जा रहा है, तायल ग्रुप है कोई, जिनके ये लगातार टिप्पर यहां से एलएसएस कंपनी से जहां से भरे जा रहे टिप्पर हैं। एडवोकेट विशाल सैनी ने जानकारी देता बताया है कि इस कंपनी के ऑनर के ऊपर कई ईडी की रेडें ईडी की रेडें पड़ चुकी हैं, लेकिन बेलगाम सिस्टम सेटिंग के साथ चल रहा है। ये गोरख धंधा कितना सच और कितना झूठ है, आपके सामने ये तस्वीरें हैं। बिल्कुल मुख्य मार्ग पर ये पलटा टिप्पर, बिना नंबर के ये गाड़ियां जो सड़कों पर दौड़ रही हैं, किसी बारूद से कम नहीं। हम फिर एक बार जुड़ने जा रहे हैं विशाल सैनी से, वह कोई अपनी जानकारी देना चाहते हैं।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜੇ ਅਸੀਂ ਇੱਕ ਮੋਟਰਸਾਈਕਲ ਤੇ ਜਾਣਾ ਹੋਵੇ, ਉਹਦੇ ਤੇ ਜੇ ਸਿਕਿਉਰਿਟੀ ਨੰਬਰ ਪਲੇਟ ਨਹੀਂ ਹੈ ਤਾਂ police ਵਾਲੇ ਨਾਲ ਹੀ ਉਹਨੂੰ ਦਬੋਚ ਲੈਂਦੇ। ਪਰ ਆਹ ਤਾਂ ਇਹ ਤਾਂ ਇੱਕ ਚੱਲਦੇ ਫਿਰਦੇ ਐਕਸੀਡੈਂਟ ਹੈ। ਘਰਾਂ ਦੇ ਅਹ, ਜਿਹੜੇ ਚਿਰਾਗ ਬੁਝਾ ਦਿੰਦੇ, ਕੋਈ ਨਹੀਂ ਪੁੱਛਦਾ, ਨੰਬਰ ਹੈ ਉਹ ਹੀ ਨਹੀਂ। ਠੀਕ ਹੈ, ਹੁਣ ਤੁਸੀਂ ਇੱਥੇ ਖੜ ਜਾਓ, ਟਾਇਲ ਕੰਪਨੀ ਦੇ ਸੌ ਟਿੱਪਰ ਚੱਲ ਜਾਣਾ। ਜੇ ਅਸੀਂ ਇੱਥੇ ਖੜ ਜਾਈਏ, ਪੁੱਛਣ ਵਾਲਾ ਕੋਈ ਨਹੀਂ ਹੈ, ਹੈਨਾ? ਅਸੀਂ ਤਿੰਨ ਜਣੇ ਚੱਲ ਜਾਈਏ ਮੋਟਰਸਾਈਕਲ ਤੇ ਤਾਂ police ਵਾਲੇ ਉਸੇ ਟਾਈਮ ਦਬੋਚ ਲੈਂਦੇ। ਇਹ ਟਿੱਪਰ ਨਹੀਂ ਕਿਸੇ ਨੂੰ ਦਿਖਦੇ।
ਉਹ ਤਾਂ ਬੜਾ ਕਲੀਅਰ ਕਰ ਲਵਾਂ ਸਰ ਵੀ ਇਹ ਕਿੱਥੋਂ ਭਰ ਕੇ ਆਇਆ, ਕਿੱਦਾਂ ਕਲੀਅਰ ਕਰ।
ਲਖਵਿੰਦਰ ਸਟੋਨ ਕ੍ਰੈਸ਼ਰ ਤੋਂ ਭਰ ਕੇ ਆਇਆ, ropar ਜਾ ਰਿਹਾ। ਤਾਇਲ ਕੰਪਨੀ ਦਾ ਇਹ ਟਿੱਪਰ ਹੈ। ਡਰਾਈਵਰ ਦੇ ਨਾਲ ਹੁਣੇ ਗੱਲ ਹੋਈ ਹੈ, ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਪ੍ਰੈਸ ਤੁਹਾਡੇ ਤੋਂ ਪਹਿਲਾਂ ਪਹੁੰਚੀ ਸੀਗੀ, ਤੁਹਾਨੂੰ ਸਾਰੀ ਜਾਣਕਾਰੀ ਆਪਣੇ ਵੱਲੋਂ ਅਸੀਂ ਦੇ ਰਹੇ ਹਾਂ।
ਮੈਂ ਨਾ ਮੈਂ ਬੰਦਾ ਦਾਖਲ ਕਰਾ ਕੇ ਆਇਆ।
ਉਹ ਬੰਦਾ ਦਾਖਲ ਕਰਾ ਕੇ ਆਏ।
ਜਿਹੜਾ ਡਰਾਈਵਰ ਹੈ?
ਹਾਂ, ਸੱਟ ਲੱਗ ਗਈ ਚੂੜਾ ਦੇ ਜ਼ਖਮ।
ਡਰਾਈਵਰ ਡਰਾਈਵਰ ਦੇ ਨਾਲ ਸੀ।
ਬ- ਬੰਦੇ ਦੇ ਨਾਲ। ਅੱਛਾ, ਉਹ ਜ਼ਖਮੀ ਹੋਇਆ?
ਆਪਣੀ ਗੱਡੀ 'ਚ ਲੈ ਕੇ ਗਏ ਸੀਗੇ ਨਾ।
ਬਿਲਕੁਲ ਜ਼ਖਮੀ ਹੋਇਆ। ਅਸੀਂ ਆਪਣੀ ਗੱਡੀ 'ਚ ਪਾ ਕੇ ਹਸਪੀਟਲ ਛੱਡ ਕੇ ਉਹਦਾ ਇਲਾਜ ਕਰਾ ਕੇ
ਉਹਨਾਂ ਦੇ ਨਾਲ ਡਰਾਈਵਰ ਆਏ ਸੀਗੇ, ਉਹ ਕਹਿੰਦੇ ਸਾਡਾ ਡਰਾਈਵਰ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ।
ਉਹ ਨਾਲ ਬੰਦਾ ਬੈਠਾ ਸੀਗਾ ਜੀ ਇਹਦੇ, ਉਹ ਅਜੀਤ ਸਿੰਘ ਉਹਦਾ ਨਾਂ ਹੈ।
ਹਾਂ, ਉਹ ਅਜੀਤ ਸਿੰਘ ਨਾਲ।
ਉਹਦੇ ਨਾ ਕਾਫੀ ਸੱਟ ਲੱਗੀ ਹੈ, ਉਹਦਾ ਲੱਕ ਦਾ ਅਹ ਲੱਤ ਨਹੀਂ ਚੱਲ ਰਹੀ।
ਕਾਰਨ ਕੋਈ ਪਤਾ ਲੱਗ ਰਿਹਾ ਵੀ ਕਿਆ?
ਇੱਥੇ ਨਾ ਜਿੱਦਾਂ ਕੱਟ ਵੱਜੇ ਜੀ, ਕੱਟ ਵੱਜਣ ਦੇ ਨਾਲ ਹੀ ਜੀ ਫਟ ਗਈ ਹੈ।